ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਜਿਹੜਾ ਆ ਵੱਖ-ਵੱਖ ਸਥਾਨਾਂ ਤੇ ਹਰ ਥਾਂ ਤੇ ਪੰਜਾਬ ਦੇ ਵਿੱਚ ਜਿਹੜਾ ਆ ਉਹ ਠੰਡੇ ਜਲ ਦੀਆਂ ਛਬੀਲਾਂ ਦਾ ਜਿਹੜਾ ਆ ਉਹ ਪੂਰੀ ਤਰ੍ਹਾਂ ਜਿਹੜਾ ਪ੍ਰਯੋਜਨ ਹੋ ਚੁੱਕਾ ਹੈ ਤੇ ਇੱਥੇ ਵੀ ਅੱਜ ਤੁਹਾਨੂੰ ਦੱਸ ਦਈਏ ਕਿ ਠੰਡੇ ਜਲ ਦੀਆਂ ਛਬੀਲਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਤੁਸੀਂ ਤਸਵੀਰਾਂ ਦੇਖਦੇ ਪਏ ਹੋ। ਮੈਂ ਇੱਧਰ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਏ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਠੰਡੇ ਜਲ ਦੀਆਂ ਛਬੀਲਾਂ ਪੀਣ ਦੇ ਲਈ ਜਿਹੜਾ ਆ ਇੱਥੇ ਪਹੁੰਚੀਆਂ ਹੋਈਆਂ ਨੇ। ਅੱਜ ਜਿਹੜਾ ਆ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਜਿਹੜਾ ਆ ਪੂਰੇ ਪੰਜਾਬ ਦੇ ਵਿੱਚ ਛਬੀਲਾਂ ਦਾ ਜਿਹੜਾ ਆ ਉਹ ਪ੍ਰੋਗਰਾਮ ਜਿਹੜਾ ਆ ਸ਼ੁਰੂ ਹੋ ਚੁੱਕਾ ਆ। ਇਸੇ ਤਰ੍ਹਾਂ ਜਿਹੜਾ ਆ ਪਿੰਡ Gurdas Nangal ਦੇ ਵਿੱਚ ਵੀ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੀਆਂ ਆ ਠੰਡੇ ਜਲ ਦੀਆਂ ਜਿਹੜੀਆਂ ਨੇ ਛਬੀਲਾਂ ਜਿਹੜੀਆਂ ਨੇ ਸੰਗਤਾਂ ਪੀਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਤੁਸੀਂ ਦੇਖਦੇ ਪਏ ਹੋ ਵੀ ਇੱਥੇ ਵੀ ਠੰਡੇ ਜਲ ਦੀਆਂ ਜਿਹੜੀਆਂ ਛਬੀਲਾਂ ਨੇ, ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਠੰਡੇ ਜਲ ਦੀਆਂ ਜਿਹੜੀਆਂ ਛਬੀਲਾਂ ਨੇ ਤਿਆਰ ਕੀਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਛਬੀਲਾਂ ਸ਼ੁਰੂ ਕੀਤੀਆਂ ਹੋਈਆਂ ਨੇ। ਨਾਲ ਦੀ ਨਾਲ ਮੈਂ ਇੱਧਰ ਵੀ ਜਿਹੜਾ ਆ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਲ ਜੀਰਾ ਵੀ ਜਿਹੜਾ ਆ ਉਹ ਬਣਦਾ ਪਿਆ ਆ। ਵੱਖ-ਵੱਖ ਤਰੀਕੇ ਦੇ ਨਾਲ ਠੰਡੇ ਜਲ ਦੀਆਂ ਜਿਹੜੀਆਂ ਨੇ ਛਬੀਲਾਂ ਜਿਹੜੀਆਂ ਨੇ ਉਹ ਇੱਥੇ ਪਿਆਈਆਂ ਜਾ ਰਹੀਆਂ ਨੇ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਇੱਧਰ ਨਜ਼ਦੀਕ ਆ ਜਾਵੇ ਤਾਂ ਕਿ ਅਸੀਂ ਬਾਬਾ ਜੀ ਨਾਲ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ। ਤੇ ਸਾਡੇ ਨਾਲ ਇਸ ਟਾਈਮ ਬਾਬਾ ਜੀ ਮੌਜੂਦ ਨੇ, ਬਾਬਾ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਅੱਜ ਦੇ ਦਿਹਾੜੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾ ਕੀਆ ਮੀਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮੰਗੇ ਦੇ ਮਹਾਂਵਾਕਾਂ ਅਨੁਸਾਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਅਦੁੱਤੀ ਸ਼ਹਾਦਤ ਨੂੰ ਜਾਣਦਿਆਂ ਹੋਇਆਂ ਦੇਸਾਂ ਪ੍ਰਦੇਸਾਂ ਵਿੱਚ, ਪੰਜਾਬ ਵਿੱਚ ਕੋਨੇ-ਕੋਨੇ ਵਿੱਚ ਜੋ ਕਿ ਸੰਗਤਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਮਨਾ ਰਹੀਆਂ ਹਨ। ਕਈਆਂ ਸੰਗਤਾਂ ਨੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਵੀ ਪ੍ਰਾਰੰਭ ਕਰਵਾਏ ਸਨ, ਜਿਨ੍ਹਾਂ ਦੇ ਅੱਜ ਨਿਰਵਿਘਨ ਭੋਗ ਪੈਣੇ। ਭੋਗਾਂ ਤੋਂ ਉਪਰੰਤ ਗੁਰੂ ਕੇ ਲੰਗਰ ਅਤੇ ਜਲ ਜੀਰਾ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਕੋਨੇ-ਕੋਨੇ ਵਿੱਚ ਪੰਜਾਬ ਵਿੱਚ ਹਰ ਥਾਂ ਲੱਗਣਗੀਆਂ, ਦੇਸਾਂ ਪ੍ਰਦੇਸਾਂ ਵਿੱਚ, ਫੋਰਨ ਕੰਟਰੀਆਂ ਵਿੱਚ ਲੱਗਣਗੀਆਂ, ਜੋ ਕਿ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੋ ਕਿ ਜਹਾਂਗੀਰ ਬਾਦਸ਼ਾਹ ਨੇ ਚੰਦੂ ਦੇ ਕਹਿਣ ਉੱਤੇ ਲਾਹੌਰ ਵਿੱਚ ਲਿਜਾ ਕਰਕੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਤਸੀਹੇ ਦਿੱਤੇ, ਬਲਦੀਆਂ ਉਬਲਦੀਆਂ ਦੇਗਾਂ ਵਿੱਚ ਉਬਾਲਿਆ ਗਿਆ, ਕਿਉਂਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਰਿਸ਼ਤਾ ਸੀ ਉਹ ਚੰਦੂ ਦੀ ਲੜਕੀ ਨੂੰ ਕੀਤਾ ਹੋਇਆ ਸੀ, ਜੋ ਕਿ ਸੰਗਤਾਂ ਦੇ ਕਹਿਣ ਉੱਤੇ ਗੁਰੂ ਅਰਜਨ ਦੇਵ ਜੀ ਨੇ ਮਨ੍ਹਾ ਕਰ ਦਿੱਤਾ ਵੀ ਇਹ ਰਿਸ਼ਤਾ ਹੀ ਨਹੀਂ ਲੈਣਾ। ਇਸ ਤੋਂ ਉਹ ਚਿੜਦਾ ਹੋਇਆ ਜੋ ਕਿ ਜਹਾਂਗੀਰ ਬਾਦਸ਼ਾਹ ਨੂੰ ਚੰਦੂ ਨੇ ਸ਼ਿਕਾਇਤ ਕੀਤੀ। ਉਸ ਉਪਰੰਤ ਜੋ ਵੀ ਚੁੱਕਿਆ ਗਿਆ ਉਸ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਉਹਨਾਂ ਨੇ ਲਾਹੌਰ ਖੜ੍ਹ ਕੇ ਉਹਨਾਂ ਦਾ ਜੋ ਕਿ ਬਹੁਤ ਤਸੀਹੇ ਦੇ ਕੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ, ਜੋ ਕਿ ਅਜੋਕੇ ਸਮੇਂ ਤੋਂ, ਪਿਛਲੇ ਸਮੇਂ ਤੋਂ ਲੈ ਕਰਕੇ ਸੰਗਤਾਂ ਰੀਤ ਅਨੁਸਾਰ ਹਰ ਸਾਲ ਦੀ ਤਰ੍ਹਾਂ ਬੜੇ ਸ਼ਰਧਾ ਅਤੇ ਭਾਵਨਾ ਨਾਲ ਇਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਦੀ ਸ਼ਹੀਦੀ ਪੁਰਬ ਮਨਾਉਂਦੀਆਂ ਹਨ, ਜੋ ਕਿ ਇਸ ਲੜੀ ਤਹਿਤ ਨਗਰ Gurdas Nangal ਦੀਆਂ ਸੰਗਤਾਂ ਬੜੇ ਸ਼ਰਧਾ ਤੇ ਭਾਵਨਾ ਨਾਲ, ਸਾਰੇ ਪ੍ਰੇਮੀ ਸੰਗਤਾਂ ਬੀਬੀਆਂ ਬੱਚਿਆਂ ਸਮੇਤ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਜਲ ਜੀਰਾ ਉਪਰੰਤ ਲੰਗਰ ਵੀ ਤਿਆਰ ਕੀਤਾ ਗਿਆ ਹੈ। ਮੈਨੇਜਰ ਸ੍ਰੀ ਦਰਬਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਜੋ ਕਿ ਲੰਗਰ ਤਿਆਰ ਕੀਤਾ ਗਿਆ ਹੈ, ਉਹ ਵੀ ਲੰਗਰ ਵੀ ਸੰਗਤਾਂ ਵਿੱਚ ਵਰਤਾਇਆ ਜਾਵੇਗਾ, ਜੋ ਕਿ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤਿਆਰ ਹੋ ਕਰਕੇ ਇਹ ਸੰਗਤਾਂ ਵਿੱਚ ਵਰਤਾਈਆਂ ਜਾ ਰਹੀਆਂ ਹਨ। ਹਰ ਸਾਲ ਦੀ ਤਰ੍ਹਾਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬੜੇ ਉਤਸ਼ਾਹ ਨਾਲ ਇਕੱਤਰ ਹੋ ਕਰਕੇ ਮੇਲ ਇਤਫਾਕ ਨਾਲ ਸਤਿਗੁਰੂ ਜੀ ਦੇ ਇਸ ਪ੍ਰਕਾਰ ਸ਼ਹੀਦੀ ਦਿਹਾੜੇ ਨੂੰ ਮਨਾਉਂਦੀਆਂ ਹੋਈਆਂ ਸਿੱਖ ਸੰਗਤਾਂ ਸ਼ਰਧਾ ਦੇ ਅਨੁਸਾਰ ਹਰ ਸਾਲ ਤਰ੍ਹਾਂ ਮਨਾਇਆ ਕਰਨ। ਸਤਿਗੁਰੂ ਜੀ ਖਾਲਸਾ ਪੰਥ ਵਿੱਚ ਮੇਲ ਇਤਫਾਕ ਏਕਤਾ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਆਉਣ ਵਾਲਾ ਸਮਾਂ ਸਿੱਖ ਸੰਗਤਾਂ ਵਿੱਚ ਖੁਸ਼ੀਆਂ ਭਰਿਆ ਬਤੀਤ ਕਰਨ ਅਤੇ ਸੁੱਖ ਸ਼ਾਂਤੀ ਬਖਸ਼ਿਸ਼ ਕਰਨ। ਸਾਰੇ ਪਰਿਵਾਰਾਂ ਵਿੱਚ, ਦੇਸਾਂ ਪ੍ਰਦੇਸਾਂ ਵਿੱਚ, ਬੱਚਿਆਂ ਵਿੱਚ, ਸੰਗਤਾਂ ਵਿੱਚ ਬੜੀ ਸ਼ਰਧਾ ਅਨੁਸਾਰ ਨਾਲ ਮਨਾਉਂਦੀਆਂ ਗੁਰੂ ਪੁਰਬ ਮਨਾਉਂਦੀਆਂ ਤਾਕਤਾਂ ਬਖਸ਼ਿਸ਼ ਕਰਨ, ਸਤਿਗੁਰੂ ਜੀ ਰਹਿਮਤ ਕਰਨ। ਇਸੇ ਤਰ੍ਹਾਂ ਮੈਂ ਹਰ ਸਾਲ ਸੰਗਤਾਂ ਨੂੰ ਬੇਨਤੀ ਕਰਦਾ, ਬੜੇ ਸ਼ਰਧਾ ਅਤੇ ਭਾਵਨਾ ਨਾਲ, ਏਕਤਾ ਨਾਲ ਇਹ ਸਤਿਗੁਰਾਂ ਦਾ ਮਹਾਨ ਜੋ ਗੁਰਪੁਰਬ, ਸ਼ਹੀਦੀ ਗੁਰਪੁਰਬ ਹੈ, ਉਹ ਮਨਾਇਆ ਜਾਵੇ। ਸਾਨੂੰ ਬਹੁਤ ਸਹਿਯੋਗ ਹੈ ਮੈਨੇਜਰ ਸ੍ਰੀ ਦਰਬਾਰ ਸਾਹਿਬ ਦਾ, ਜੋ ਕਿ ਬੜੇ ਸ਼ਰਧਾ ਅਤੇ ਭਾਵਨਾ ਨਾਲ ਇਹ ਗੁਰਪੁਰਬ ਮਨਾਉਣ ਦੀਆਂ ਸਾਨੂੰ ਹਦਾਇਤਾਂ ਕਰਦੇ ਹਨ, ਜੋ ਕਿ ਅਸੀਂ ਵੀ ਬੜੀ ਸ਼ਰਧਾ ਅਤੇ ਭਾਵਨਾ ਨਾਲ, ਬੜੇ ਸਤਿਕਾਰ ਨਾਲ ਸਤਿਗੁਰਾਂ ਦਾ ਅਵਤਾਰ ਸ਼ਹੀਦੀ ਪੁਰਬ ਮਨਾ ਰਹੇ ਹਾਂ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਦਾਤਾਂ ਬਖਸ਼ਿਸ਼ ਕਰਨ। ਜੋ ਕਿ ਇਹ ਵੀਰ ਜਿਹੜੇ ਹਨ, ਇਹ DPC ਵਾਲੇ, ਜੋ ਇਹ ਬਹੁਤ ਹੀ ਵੱਡੇ ਸਹਿਯੋਗੀ ਸਨ, ਜਿਹੜੇ ਦੇਸਾਂ ਪ੍ਰਦੇਸਾਂ ਤੱਕ ਸਾਡਾ ਸੁਨੇਹਾ ਸੰਗਤਾਂ ਵਿੱਚ ਪਹੁੰਚਾਉਂਦੇ ਹਨ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਧੰਨਵਾਦ ਸੰਗਤਾਂ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਾਡੇ ਨਾਲ ਇਸ ਟਾਈਮ ਗ੍ਰੰਥੀ ਸਿੰਘ ਜੀ ਮੌਜੂਦ ਸੀ, ਬਾਬਾ ਜੀ ਮੌਜੂਦ ਸੀ, ਜਿਨ੍ਹਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਬਹੁਤ ਹੀ ਵਧੀਆ ਜਿਹੜਾ ਆ ਸੰਗਤਾਂ ਦੇ ਵਿੱਚ ਚਾਨਣਾ ਪਾਇਆ ਕਿ ਛਬੀਲਾਂ ਠੰਡੇ ਜਲ ਦੀਆਂ ਜਿਹੜੀਆਂ ਨੇ ਕਿਉਂ ਚੱਲਦੀਆਂ ਨੇ, ਕਿਉਂ ਚੱਲ ਰਹੀਆਂ ਨੇ। ਤੇ ਤੁਸੀਂ ਲਗਾਤਾਰ ਦੇਖਦੇ ਪਏ ਹੋ, ਇੱਧਰ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਠੰਡੇ ਜਲ ਦੀਆਂ ਛਬੀਲਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਸੰਗਤਾਂ ਸਮੇਂ-ਸਮੇਂ ਸਿਰ ਆ ਕੇ ਜਿਹੜਾ ਆ ਉਹ ਠੰਡੇ ਜਲ ਦੀਆਂ ਛਬੀਲਾਂ ਜਿਹੜਾ ਛਕਦੀਆਂ ਪਈਆਂ ਨੇ। ਸਾਡੇ ਨਾਲ ਇੱਥੇ ਪਿੰਡ ਦੇ ਵਿੱਚੋਂ ਵੀ ਜਿਹੜੇ ਸੇਵਾਦਾਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਬਾਰੇ?
ਦੇਖੋ, ਇਹ ਹਰ ਸਾਲ ਦੇ ਸਾਲ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਅਤੇ ਇਹ ਹਰ ਸਾਲ ਮਨਾਉਣਾ ਵੀ ਚਾਹੀਦਾ ਵਾ ਅਤੇ ਹੋਰ ਆਪਣਾ ਸੰਗਤ ਨੂੰ ਮਿਲ ਜੁਲ ਕੇ ਸਾਥ ਦੇਣਾ ਚਾਹੀਦਾ ਅਤੇ ਸ਼ਹੀਦੀ ਦਿਹਾੜਾ ਜਿਹੜਾ ਮਿਲ ਕੇ ਸੰਗਤ ਨਾਲ ਮਨਾਇਆ ਜਾਏ ਜਿਹੜਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਹੁਤ ਵਧੀਆ ਜੀ। ਪਿੰਡ ਦੇ ਵਿੱਚ ਸਾਡੇ ਨਾਲ ਹੋਰ ਵੀ ਸੰਗਤਾਂ ਜਿਵੇਂ ਜੁੜੀਆਂ ਹੋਈਆਂ ਨੇ। ਬਾਬਾ ਜੀ ਪਹਿਲਾਂ ਅਖਬਾਰ ਪੜ੍ਹਦੇ ਪਏ ਆ ਕਿ ਅਖਬਾਰ ਦੀ ਵੀ ਕੋਈ ਖਬਰ ਕੀ ਪਤਾ ਸੁਣਾ ਹੀ ਦੇਣ ਨਾਲ ਦੀ ਨਾਲ। ਬਾਬਾ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਨੂੰ ਮਨਾਇਆ ਜਾ ਰਿਹਾ ਤੇ ਲੰਗਰਾਂ ਦਾ ਪ੍ਰਯੋਜਨ ਕੀਤਾ ਗਿਆ, ਨਾਲ ਦੀ ਨਾਲ ਠੰਡੇ ਜਲ ਦੀਆਂ ਛਬੀਲਾਂ ਦਾ ਪ੍ਰਯੋਜਨ ਕੀਤਾ ਗਿਆ। ਕੀ ਕਹਿਣਾ ਚਾਹੋਗੇ ਪਿੰਡ ਦੀਆਂ ਸੰਗਤਾਂ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਧ ਸੰਗਤ ਨੇ ਰਲ ਮਿਲ ਕੇ ਠੰਡੇ ਜਲ ਦੀ ਛਬੀਲਾਂ ਲਾਈਆਂ ਨੇ। ਸੰਗਤ ਦੀ ਪ੍ਰਭਾਵ ਨਾਲ ਲੱਗੇ ਸਭ ਕੁਝ, ਲੰਗਰ ਦੀ ਸੇਵਾ ਵੀ ਚੱਲ ਰਹੀ ਹੈ।
ਤੇ ਹੋਰ ਅਸੀਂ ਬੜੀ ਸਾਲ ਬਾਅਦ ਸਾਲ ਬਾਅਦ ਹੀ ਇਹ ਕੰਮ ਕਰਦੇ ਪਏ ਆ ਤੇ ਇਹ ਸਭ ਕੁਝ ਸੰਗਤ ਦੇ ਸਹਿਯੋਗ ਨਾਲ ਹੀ ਹੁੰਦਾ ਪਿਆ।
ਲਗਾਤਾਰ ਤਸਵੀਰਾਂ ਤੁਸੀਂ ਸਾਡੇ ਨਾਲ ਦੇਖਦੇ ਪਏ ਹੋ, DPC Punjabi ਦੇ ਉੱਤੇ ਲਗਾਤਾਰ ਤਸਵੀਰਾਂ ਦਿਖਾਉਂਦੇ ਪਏ ਆ, ਜਿੱਥੇ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਸੇਵਾ ਕਰਦੇ ਨੇ, ਉੱਥੇ ਤੁਸੀਂ ਦੇਖਦੇ ਹੋ ਕਿ ਬੀਬੀਆਂ ਵੱਲੋਂ ਵੀ ਜਿਹੜਾ ਆ ਸੇਵਾ ਨੂੰ ਪੂਰੇ ਜ਼ੋਰ ਦੇ ਨਾਲ ਕੀਤਾ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਨਜ਼ਦੀਕੀ ਤੋਂ ਦਿਖਾਇਆ ਜਾਏ ਕਿ ਸੰਗਤ ਦੇ ਵਿੱਚ ਜਿਹੜਾ ਆ ਬੀਬੀਆਂ ਦੀ ਸੇਵਾ ਵੀ ਜਿਹੜੀ ਆ ਬਹੁਤ ਵੱਡੀ ਹੈ। ਤੇ ਇੱਥੇ ਮੈਂ ਦਿਖਾਉਣਾ ਚਾਹਾਂਗਾ ਕਿ ਇੱਕ ਨਲਕਾ ਜਿਹੜਾ ਆ ਉਹ ਸਾਡੇ Gurdas Nangal ਦੀ ਪੰਚਾਇਤ ਵੱਲੋਂ ਜਿਹੜਾ ਆ ਲਵਾ ਕੇ ਦਿੱਤਾ ਗਿਆ ਸੀ ਇੱਥੇ, ਜਿਹਦਾ ਕਿ ਬਹੁਤ ਹੀ ਵਧੀਆ ਲਾਹਾ ਅੱਜ ਦੇ ਦਿਨ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ ਕਿ ਇਸੇ ਨਲਕੇ ਦੇ ਹੇਠਾਂ ਜਿਹੜਾ ਆ ਸੇਵਾ ਭਾਵਨਾ ਦੇ ਨਾਲ ਬੀਬੀਆਂ ਜਿਹੜਾ ਆ ਬਰਤਨਾਂ ਦੀ ਸਫਾਈ ਜਿਹੜਾ ਆ ਕਰਦੀਆਂ ਪਈਆਂ ਨੇ। ਉਧਰ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਬਹੁਤ ਸਾਰੀਆਂ ਬੀਬੀਆਂ ਜਿਹੜੀਆਂ ਨੇ ਉਹ ਸੇਵਾ ਦੇ ਲਈ ਜਿਹੜਾ ਇਕੱਤਰ ਹੋਈਆਂ ਪਈਆਂ ਨੇ ਤੇ ਲਗਾਤਾਰ ਜਿਹੜੇ ਆ ਉਹ ਸਬੀਲ ਦੇ ਲੰਗਰ ਜਿਹੜੇ ਆ ਉਹ ਚੱਲਦੇ ਪਏ ਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਇਸ ਸ਼ਹੀਦੀ ਦਿਹਾੜੇ ਨੂੰ ਲੈ ਕੇ ਲਗਾਤਾਰ ਜਿਹੜਾ ਆ ਉਹ ਲੰਗਰ, ਪਹਿਲਾ ਸਬੀਲ ਦਾ ਲੰਗਰ ਜਿਹੜਾ ਆ ਉਹ ਸ਼ੁਰੂ ਕਰ ਦਿੱਤਾ ਗਿਆ ਆ। ਲਗਾਤਾਰ ਜਿਹੜਾ ਠੰਡੇ ਮਿੱਠੇ ਜਲ ਦੀਆਂ ਸਬੀਲਾਂ ਨਾਲ ਦੀ ਨਾਲ ਇੱਥੇ ਤੁਸੀਂ ਦੇਖਦੇ ਪਏ ਹੋ ਕਿ ਜਲ ਜੀਰੇ ਦਾ ਵੀ ਜਿਹੜਾ ਆ ਉਹ ਤਿਆਰੀ ਹੁੰਦੀ ਪਈ ਹੈ। ਲਗਾਤਾਰ ਇਹ ਠੰਡੇ ਜਲ ਦੀਆਂ ਛਬੀਲਾਂ ਇੱਥੇ ਚੱਲਦੀਆਂ ਰਹਿਣਗੀਆਂ। ਸਾਡੇ ਨਾਲ ਹੋਰ ਵੀ ਇੱਥੇ ਭਾਈ ਸਾਹਿਬ ਮੌਜੂਦ ਨੇ, ਹੁਣੇ ਹੁਣੇ ਲੰਗਰ ਦੀ ਤਿਆਰੀ ਕਰਕੇ ਆਏ ਨੇ, ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਲੰਗਰ ਦੀ ਤਿਆਰੀ ਕਰ ਆਏ ਹੋ?
ਹਾਂਜੀ ਜੀ, ਲੰਗਰ ਦੀ ਤਿਆਰੀ ਹੋ ਗਈ ਆ।
ਕੀ ਕੀ ਬਣਾਤਾ ਜੀ ਲੰਗਰ ਦੇ ਵਿੱਚ ਅੱਜ?
ਦਾਲ ਪ੍ਰਸ਼ਾਦਾ।
ਦਾਲ ਪ੍ਰਸਾਦਾ।
ਹਾਂਜੀ।
ਦਾਲ ਪ੍ਰਸਾਦਾ ਬਣ ਚੁੱਕਾ ਤੇ ਇਸ ਤੋਂ ਬਾਅਦ ਆ ਲੰਗਰ ਜਿਹੜੇ ਆ ਉਹ ਚੱਲਣ।
ਹਾਂਜੀ ਹਾਂਜੀ, ਹੁਣ ਮਹਾਰਾਜ ਦੇ ਲੰਗਰ ਤਿਆਰ ਨੇ ਅਤੇ ਇਸ ਤੋਂ ਬਾਅਦ ਫਿਰ ਲੰਗਰ ਚੱਲਣਗੇ।
ਹਾਂਜੀ।
ਇਹ ਤੋਂ ਬਾਅਦ ਲੰਗਰ।
ਸਾਡੇ ਨਾਲ ਹੋਰ ਵੀ ਭਾਈ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਮੈਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਹੈ। ਸਾਰੀ ਸੰਗਤ ਜਿਹੜੀ ਆ ਬੜੀ ਖੁਸ਼ੀਆਂ ਨਾਲ ਜਿਹੜਾ ਆ ਉਹ ਦਿਨ ਮਨਾ ਰਹੀ ਆ। ਛਬੀਲ ਦੇ ਲੰਗਰ ਲੱਗੇ ਆ ਤੇ ਗੁਰੂ ਕੇ ਵੀ ਅਟੁੱਟ ਲੰਗਰ ਜਿਹੜੇ ਆ ਉਹ ਵੀ ਤਿਆਰ ਹੋ ਰਹੇ ਆ ਤੇ ਉਹ ਵੀ ਵਰਤਾਏ ਜਾਣਗੇ ਅਟੁੱਟ ਲੰਗਰ। ਤੇ ਆਪ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ। ਮੈਂ ਇਧਰ ਕੈਮਰਾਮੈਨ ਨੂੰ ਕਹਾਂਗਾ ਤੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਆ ਉਹ ਸੰਗਤਾਂ ਵੱਲੋਂ ਜਿਹੜਾ ਆ ਜਲ ਵਰਤਾਇਆ ਵੀ ਜਾ ਰਿਹਾ ਤੇ ਸੰਗਤਾਂ ਵੱਲੋਂ ਜਲ ਜਿਹੜਾ ਆ ਉਹ ਪੀਤਾ ਵੀ ਜਾ ਰਿਹਾ, ਕਿਉਂਕਿ ਲਗਾਤਾਰ ਜਿਹੜਾ ਆ ਉਹ ਠੰਡੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ। ਗਰਮੀ ਦਾ ਪ੍ਰਭਾਵ ਜਿਹੜਾ ਆ ਉਹ ਵੱਧਦਾ ਜਾ ਰਿਹਾ ਤੇ ਪੂਰੇ ਪੰਜਾਬ ਦੇ ਵਿੱਚ ਠੰਡੇ ਜਲ ਦੀਆਂ ਛਬੀਲਾਂ ਵਰਤਾ ਕੇ ਜਿਹੜਾ ਆ ਗਰਮੀਆਂ ਦੇ ਵਿੱਚ ਜਿਹੜਾ ਆ ਉਹ ਠੰਡੇ ਜਲ ਦੀਆਂ ਛਬੀਲਾਂ ਦੇ ਨਾਲ ਜਿਹੜਾ ਆ ਉਹ ਲੋਕਾਂ ਨੂੰ ਜਿਹੜਾ ਠੰਡਾ ਕੀਤਾ ਜਾਂਦਾ ਆ, ਆਤਮਾ ਤ੍ਰਿਪਤ ਕੀਤੀ ਜਾਂਦੀ ਹੈ, ਠੰਡੀ ਕੀਤੀ ਜਾਂਦੀ ਹੈ, ਜਿਹਦੇ ਨਾਲ ਜਿਹੜਾ ਆ ਸੰਗਤਾਂ ਦੇ ਵਿੱਚ ਜਿਹੜਾ ਠੰਡਾ ਜਲ ਲਗਾਤਾਰ ਵਰਤਾਇਆ ਜਾਂਦਾ ਹੈ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।